ਜੇ ਕਿਸੇ ਨੇ ਨਹੀਂ ਆਉਣਾ, ਨਹੀਂ ਆ ਸਕਦਾ। ਉਹ ਮੇਰਾ ਪੈਰ ਹੈ ਫਿੱਟਾ ਲੂਣ ਲੱਗੇ ਤੇ।
ਆਹੋ।
ਫਿੱਟਾ ਹੈ ਨਹੀਂ।
ਬੱਚਾ ਨਹੀਂ? ਨਹੀਂ, ਬਚ ਗਿਆ। ਉੱਤੇ ਚੜ੍ਹ ਗਿਆ, ਫੇਰ ਚੁੱਕਿਆ ਤੇ ਚੜ੍ਹ ਗਿਆ। ਮੈਂ ਵੀ ਅੱਖਾਂ ਕੀ ਆ ਗਿਆ।
ਭਾਈ ਅੰਦਰ ਹੋ ਜਾ ਮਾੜਾ ਜਿਹਾ।
ਆ ਜਾ। ਮੈਂ ਕਹਿੰਦਾ ਪਤਾ ਨਹੀਂ ਵੀਡੀਓ ਬਣਾਉਂਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਹੁਣੇ ਆਪਾਂ ਇਹ ਕੰਮ ਤੋਂ 5:30, 6, 6, ਹੈਂ? ਹੁਣੇ 5:30, 6 ਵਜੇ ਕੰਮ ਤੋਂ ਆਏ ਸੀ ਤੇ ਹੁਣ ਆਪਾਂ ਚੱਲੇ ਆਂ। ਸ਼ਾਮੀ 5:30 ਆ ਗਏ ਸੀ ਕੰਮ ਤੋਂ ਤੇ ਹੁਣ ਆਪਾਂ ਚੱਲੇ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ। ਕਿਉਂਕਿ ਦੀਵਾਲੀ ਹੋ ਜਾਣੀ, ਫਿਰ ਜਾਇਆ ਨਹੀਂ ਹੋਣਾ, ਕਿਉਂਕਿ ਕੰਮ ਵੀ ਵਿੱਚ ਇੱਕ ਦੋ ਫੜੇ ਆ ਤੇ ਉਹਦੇ ਚੱਕਰ 'ਚ ਫਿਰ ਥੋੜ੍ਹਾ ਮੁਸ਼ਕਲ ਹੋ ਜਾਣੀ ਹੈ। ਤੇ ਆਪਾਂ ਅੱਜ ਆਪਣੇ ਕੋਲ ਟਾਈਮ ਹੈਗਾ ਸੀ, ਮੈਂ ਕਿਹਾ ਚਲੋ ਦਰਸ਼ਨ ਕਰ ਆਉਂਦੇ ਹਾਂ, ਨਾਲ ਹਰਫਤਿਹ ਨੂੰ ਵੀ ਕਰਾ ਲੈਣੇ ਦਰਸ਼ਨ, ਤੁਹਾਨੂੰ ਵੀ ਕਰਾਉਂਦੇ ਹਾਂ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਰੈਡੀ ਸ਼ੈਡੀ ਆਪਾਂ ਹੋ ਗਏ ਆ। ਕਿਉਂ ਫਤਿਹ, ਚੱਲੀਏ ਫਿਰ? ਚੱਲੀਏ? ਕੀ ਹੋਇਆ ਵਾ? ਦਿਨ ਤੇ ਅਜੇ ਹੈਗਾ ਵੈਸੇ, ਪਹੁੰਚ ਜਾਣਾ ਆਪਾਂ 6:30, 7 ਵਜੇ ਤੱਕ, ਅਰਮਾਨ ਨਾਲ ਤੁਰਾਂਗੇ ਤੇ।
ਆਪਾਂ ਚੱਲ ਪਏ ਆਂ ਘਰੋਂ। ਹਰਫਤਿਹ ਨੇ ਵੀ ਨਵਾਂ ਸੂਟ ਪਾਇਆ ਅੱਜ, ਤਾਂ ਹੀ ਇਹਦੀ ਟੌਰ ਇਹ ਮਸਤ ਹੋਇਆ। ਤੇ ਹੁਣ ਜਾ ਕੇ ਤੁਹਾਨੂੰ ਦਰਬਾਰ ਸਾਹਿਬ ਦਰਸ਼ਨ ਕਰਾਵਾਂਗੇ ਪਹੁੰਚ ਕੇ ਉੱਥੇ। ਹਰਫਤਿਹ ਤੰਗ ਕਰੀ ਜਾਂਦਾ ਵਿੱਚ ਹੀ।
ਲੈ ਵੀ ਗਾਂਧੀ ਚੌਕ ਪਹੁੰਚੇ ਆਪਾਂ ਜੇ ਫਿਲਹਾਲ। ਤੇ ਰਸ਼ ਬਹੁਤ ਜ਼ਿਆਦਾ, ਟਾਈਮ 6:30, 6:45 ਦਾ ਹੋ ਗਿਆ। ਤੁਰੇ ਲੇਟ ਆ। ਤੇ ਹਰਫਤਿਹ ਸਿੰਘ ਰਸਤਾ ਦੱਸਣ ਡਿਆ ਮੈਨੂੰ ਕਿ ਕਿੱਧਰੋਂ ਜਾਣਾ ਆਪਾਂ। ਕਿਉਂ ਫਤਿਹ? ਫਤਿਹ, ਫਤਿਹ, ਇੱਧਰ ਹੈਲੋ ਕਰ ਦੋ। ਫਤਿਹ, ਹੈਲੋ ਕਰ ਦੋ ਸਾਰੇ। ਨਾ ਇਹ ਉੱਧਰ ਵੇਖਣ ਡਿਆ ਗੱਡੀਆਂ ਗੁੱਡੀਆਂ ਵੱਲ। ਲੈ ਵੀ ਪਹੁੰਚ ਗਏ ਅੰਮ੍ਰਿਤਸਰ। ਬਸ ਹੁਣ ਪਹੁੰਚਣ ਵਾਲੇ ਸ੍ਰੀ ਦਰਬਾਰ ਸਾਹਿਬ 15 ਕੁ ਮਿੰਟਾਂ ਤੱਕ। ਟ੍ਰੇਨ ਜਾਣ ਡਈ, ਅੱਗੇ ਫਾਟਕ ਬੰਦ ਹੋ। ਗੱਡੀ ਪਾਰਕਿੰਗ ਕਰਕੇ ਫਿਰ ਇਹਨੂੰ ਚੁਕਾਉਂਦੇ ਆ ਉੱਥੇ। ਲੈ ਫਤਿਹ ਵੀ ਉੱਠ ਗਿਆ, 7:30 ਹੋ ਗਏ, 7:45 ਦਾ ਟਾਈਮ ਤੇ ਪਾਰਕਿੰਗ 'ਚ ਗੱਡੀ ਲਾਤੀ ਆ। ਤੇ ਫਤਿਹ ਇੱਧਰ ਡਿਆ ਰੋਈਆਂ ਰੋਈਆਂ ਕਰਨ। ਨਾ, ਪਟਕੀ ਬੰਦ। ਫਤਿਹ, ਫਤਿਹ, ਫਤਿਹ ਇੱਧਰ। ਪਟਕੀ ਬੰਨ੍ਹਤੀ ਆ, ਲੈ ਸੋਹਣੀ ਪਟਕੀ ਬੰਨ੍ਹਤੀ ਆ। ਚਲੋ, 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 ਚੱਲੀਏ, ਚਲੋ, ਚੱਲੀਏ। ਏਦਾਂ ਨਾ ਕਰੀਦਾ। ਫਤਿਹ, ਆ ਕਰੋ। ਇੱਧਰ, ਇੱਥੇ, ਇੱਥੇ ਚੀਚੀਆਂ।
ਆ ਖਿਡੌਣਾ ਦਾ, ਖਿਡੌਣਾ।
ਆ ਲੈ, ਆ ਲੈ।
ਚਲੋ। ਤੇ ਪਹੁੰਚ ਗਏ ਵੀ ਆਪਾਂ। ਫਤਿਹ, ਉਹ ਹੋਇਆ ਫੋਟੋ ਮੁੰਡੇ ਦੀ, ਫਤਿਹ ਦੀ। ਕਿਉਂ ਫਤਿਹ, ਕਿ ਤੁਰਦੇ ਨਹੀਂ? ਛੇਤੀ ਕਰੋ ਛੇਤੀ। ਲੈ ਵੀ ਇੱਧਰ ਕਰਾਤੇ ਜੋੜੇ ਜਮਾ। ਗੁਰੂ ਰਾਮਦਾਸ। ਇਸ਼ਨਾਨ ਆਪਾਂ ਕਰ ਲਿਆ ਤੇ ਬੈਠੇ ਹਾਂ ਘੜੀ ਕੁ। ਫਤਿਹ ਨੇ ਵੀ ਇਸ਼ਨਾਨ ਕਰ ਲਿਆ। ਫਤਿਹ, ਫਤਿਹ, ਇਸ਼ਨਾਨ ਕਰ ਲਿਆ ਨਾ ਪੁੱਤ ਨੇ? ਚਲੋ ਹੁਣ। ਉਹ ਪਰਚੀ ਪਾ ਦਿਓ ਉਹਦੇ ਚ, ਚੰਗਾ।
ਲੰਗਰ ਛਕ ਲਈਏ। ਚੱਲ ਪਏ ਹੁਣ ਘਰ ਨੂੰ, ਦਰਸ਼ਨ ਕਰ ਲਏ ਆਪਾਂ। ਟਾਈਮ ਹੋ ਚੁੱਕਾ 9:30, 9:45 ਦਾ, ਤੇ ਘੰਟੇ ਡੇਢ ਤੱਕ ਆਪਾਂ ਪਹੁੰਚ ਜਾਣਾ ਘਰੇ। ਚਲੋ ਵੀ ਚਲੋ। ਹਾਂਜੀ, ਕੀ ਕਹਿੰਦੇ? ਚੱਲੀਏ ਹੁਣ ਬਟਾਲੇ ਨੂੰ ਵਾਪਸੀ। ਕਿਉਂ ਫਤਿਹ, ਚਲੀਏ? ਚਲੋ ਚੱਲ ਚੱਲੀਏ ਫਤਿਹ, ਚਲੋ। ਫਤਿਹ ਨੇ ਚੀਜ਼ੀ ਲਈ? ਚੀਜ਼ੀ ਫਤਿਹ ਨੇ ਚੀਜ਼ੀ ਨਹੀਂ ਲਈ ਹੈਗੀ। ਹੁਣ ਫਤਿਹ ਨੇ ਸੋਣਾ ਵਾ, ਨੀਨੀਆਂ ਕਰਨੀਆਂ ਨਹੀਂ ਕਰਨੀ।
ਉਹ ਚੰਡ ਵੱਜਣੀ ਇੱਕ।
ਚਲੋ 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 ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਲਓ ਵੀ ਪਹੁੰਚ ਗਏ ਬਟਾਲੇ, ਬਟਾਲੇ ਆ ਗਏ।
ਤੇ ਕੀ ਕਰਨ ਡਿਆ ਵਾ ਫਤਿਹ? ਤੁਸੀਂ ਕੀ ਕਰਦੇ ਸੀ? ਚੀਚੀ ਚੀਚੀ ਖਾਣੀਆਂ, ਇੰਨਾ ਤੰਗ ਕਰਦਾ ਵਾ, ਹੁਣ ਹੱਸਣ ਡਿਆ, ਇੰਨੀਆਂ ਸਮਾਈਲਾਂ ਕਰਦਾ ਵਾ। ਤੇ ਇਹ ਲੈਣ ਗਏ ਨੇ ਤੇ ਜਲੇਬੀਆਂ, ਕਹਿੰਦੇ ਜਲੇਬੀਆਂ ਖਾਣੀਆਂ, ਜਲੇਬੀਆਂ ਲੈਣ ਗਏ ਆ। ਤੇ ਹਰ ਫਤਿਹ ਵੀ ਜਲੇਬੀਆਂ ਖਾਊਗਾ, ਹਨਾ ਪਿਆਰ ਫਤਿਹ? ਖਾਊਂਗਾ ਜਲੇਬੀਆਂ ਸੋਹਣਾ ਪੁੱਤ?
ਲੋ ਜੀ, ਪਹੁੰਚ ਗਏ ਆਪਾਂ ਘਰ। ਟਾਈਮ ਹੋ ਗਿਆ 11 ਵਜੇ ਦਾ।
ਹੁਣ ਹਰ ਫਤਿਹ ਖੇਡਦਾ ਪਿਆ ਆਉਂਦੇ ਆ। ਹੁਣ ਇੰਨਾ ਸਤਾਨ ਆਂਦੀ ਟੂਟੀ ਹੋ ਗਿਆ ਨਾ, ਇੰਨਾ ਸਤਾਉਂਦਾ ਵਾ।
ਰਸਤੇ 'ਚ ਆਉਣ ਲੱਗੇ ਜਲੇਬੀਆਂ ਲੈਂਦੀਆਂ ਆ। ਸਿੰਬਲ ਚੌਂਕ 11-12 ਵਜੇ ਤੱਕ ਖੁੱਲ੍ਹਾ ਰਹਿੰਦਾ ਵਾ ਚੌਂਕ। ਤੇ ਚਲੋ ਠੀਕ ਆ, ਫਿਰ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ।
ਜ਼ਰੂਰ ਕਰਿਓ।
ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਭ ਨੂੰ। ਹਾਂਜੀ ਫਤਿਹ, ਕਹਿਣਾ ਕੁਛ?
ਅਸੀਂ ਵੇਲੇ ਉਹੀ ਕੱਪੜੇ ਵੀ ਲੈਣੇ ਹੀ ਲਏ ਨੀ, ਫਿਰ ਜ਼ਿਆਦਾ ਹਨੇਰਾ ਹੋ ਗਿਆ, ਤਿੰਨਾਂ ਨੇ ਲੈਣੇ।
ਫਿਰ ਕਿੱਦਣ ਜਾਵਾਂਗੇ? ਬਾਏ ਬਾਏ, ਠੀਕ ਆ ਫਿਰ।
ਉੱਥੋਂ ਲੈ ਕੇ ਆਵਾਂਗੇ ਹਨਾ, ਫਿਰ ਉੱਥੋਂ ਲੈ ਕੇ ਆਵਾਂਗੇ ਨਾ।
ਮਿਲਦੇ ਆ ਫਿਰ ਤੁਹਾਨੂੰ। ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਹਾਂਜੀ, ਠੀਕ ਆ ਫਤਿਹ, ਫਿਰ ਕਹ ਦੋ ਬਾਏ ਬਾਏ।
ਡਨ।
ਚਲੋ ਕਹਿ ਤਾ ਬਾਏ ਬਾਏ।